ਇੱਥੇ ਲਗਭਗ ਦਸ ਵੱਜ ਗਏ ਨੇ ਤੇ ਗਰਮੀ ਹੋਣੀ ਸਟਾਰਟ ਹੋ ਗਈ ਹੈ, ਥੋੜਾ ਹੀ ਬਾਕੀ ਹੈ। ਹੋ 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 ਹੋ, ਸਾਹ ਤਾਂ ਹੁਣੇ ਚੜ ਗਿਆ।
ਮੈਂ ਤਾਂ ਨਹੀਂ ਜਾਣਾ
ਨਹੀਂ ਜਾਣਾ? ਕਿਉਂ, ਕੀ ਹੋ ਗਿਆ?
ਯਾਰ।
I don't know ਕਿ ਟੇਸਟ ਕਿਦਾਂ ਦਾ ਹੋਣਾ। ਆ ਤੇਰਾ ਮੱਥਾ ਪਾਟ ਗਿਆ ਤੇਰਾ। ਇੱਥੇ ਲਗਭਗ ਦਸ ਵੱਜ ਗਏ ਨੇ ਤੇ ਗਰਮੀ ਹੋਣੀ ਸਟਾਰਟ ਹੋ ਗਈ ਹੈ। ਮੈਂ ਖੜਾ ਜੀ K L tower, twins tower.
Tight ਹੋ
ਵਾਹ ਵਾਹ, ਕਿੰਨਾ ਸੋਹਣਾ ਹਨਾ? ਕਿਹੜਾ? ਇੱਥੇ ਵਿਚਾਰੇ ਮਿਸਤਰੀਆਂ ਦੇ ਹੱਥ ਕੱਸ ਕੇ, ਤੈਨੂੰ ਪਹਾੜ ਸੋਹਣਾ ਲੱਗਿਆ। खाने पे जोर। मैंने भी खाया है।
ਟੇਸਟੀ ਨੇ।
ਹੂੰ ਇਹ ਪੈਕੇਟ ਹੋਰ ਲੈਣਾ। So finally we have reached Batu Cave. Batu Cave. ਇੱਥੇ ਮੌਸਮ ਕੁਝ ਠੀਕ ਹੈ। ਪਿੱਛੇ ਅਸੀਂ ਕਿੰਗ ਪੈਲੇਸ ਗਏ ਸੀ ਇੱਕ, ਜਿੱਥੇ ਕੋਈ ਵਰਲਡ ਵਾਰ ਸਮਥਿੰਗ ਉਦਾਂ ਦਾ ਕੁਝ ਇਨਫੋਰਮੇਸ਼ਨ ਸੀਗੀ, ਉੱਥੇ ਬਹੁਤ ਜ਼ਿਆਦਾ ਗਰਮੀ ਸੀਗੀ। ਇੱਥੇ ਪਹਾੜ ਹੈ ਤਾਂ ਕੁਝ ਠੀਕ ਹੈ ਇੱਥੇ। ਬਾਕੀ ਸੋਹਣਾ ਹੈ, ਬਹੁਤ ਸੋਹਣਾ। ਕਿੰਨੀ ਕਿੰਨੀ ਦੁਨੀਆ ਆਈ ਹੋਈ ਹੈ। ਅਰਾਊਂਡ ਚਾਰ ਸੌ ਦੇ ਲਗਭਗ ਇਹ ਪੌੜੀਆਂ ਨੇ ਜਿਹੜੀਆਂ ਹੁਣ ਅਸੀਂ ਚੜ੍ਹਨੀਆਂ ਨੇ। ਭਾਈ ਜੀ, ਚਾਰ ਸੌ ਪੌੜੀਆਂ ਚੜ੍ਹਨੀਆਂ ਨੇ। ਹੈਂ,
ਇੰਡੀਆ
ਚੱਕ ਦੇ ਇੰਡੀਆ। ਤੂੰ ਬਸ ਗੱਲ ਸੁਣ, ਸਿਰਫ ਆ ਬੈਗ ਹੀ ਚੱਕ ਲਾ ਤੇ ਉੱਤੇ ਪਹੁੰਚ ਜੀ। ਚੰਗਾ ਕੱਲਾ ਇੰਡੀਆ।
ਪਹੁੰਚ ਕੇ ਦਿਖਾਈ,
ਕਿਵੇਂ
ਪਹੁੰਚ ਕੇ ਦਿਖਾਓ।
ਪਹੁੰਚ ਕੇ ਦਿਖਾਏਂਗੀ? ਚੱਲ ਠੀਕ ਹੈ, ਡਨ।
ਚਲਿਏ।
ਚਲੋ, let's start. ਹਾਂਜੀ, ਹਾਲੇ ਤੇ ਵੀ ਹਾਲੇ ਤੇ ਵੀਹ ਪੱਚੀ ਹੋਈਆਂ ਨੇ। ਓਹੋ ਹੋ, ਐਕਚੁਅਲੀ ਇਹ ਪੌੜੀਆਂ ਨਾ ਲਾਈਕ ਸਿਗਨੀਫੀਕੈਂਟਲੀ ਉੱਤੇ ਜਾ ਰਹੀਆਂ ਨੇ ਬਸ।
ਨਹੀਂ, ਚੱਲਾਂਗੇ।
ਓਹੋ ਹੋ,
ਡਰ ਹੀ ਬੜਾ ਲੱਗਦਾ ਇਸ।
ਹਲੇ ਇੰਨਾ ਆ ਗਏ ਤੇ ਇੰਨਾ ਜਾਣਾ ਹੈ। ਓ ਹੋ ਹੋ ਹੋ, ਸਾਹ ਤਾਂ ਹੁਣੇ ਚੜ ਗਿਆ।
ਮੈਂ ਤਾਂ ਨਹੀਂ ਜਾਣਾ
ਨਹੀਂ ਜਾਣਾ? ਕਿਉਂ, ਕੀ ਹੋ ਗਿਆ?
ਯਾਰ। ਕਿੰਨੀ ਹਾਈਟ ਹੈ ਇਹਦੀ।
ਜਾਣਾ ਤਾਂ ਪੈਣਾ ਹੈ, ਜਾ ਕੇ ਤਾਂ ਦੇਖ ਕੇ ਤਾਂ ਆਵਾਂਗੇ।
ਹਾਂ, ਘੰਟੇ ਤੋਂ ਜ਼ਿਆਦਾ ਲੱਗ ਜਾਣਾ ਆਪਾਂ ਨੂੰ।
ਓਹੋ,
ਕੈਬ ਵਾਲੇ ਨੇ ਤਾਂ ਕਿਹਾ ਘੰਟਾ।
ਕੋਈ ਗੱਲ ਨਹੀਂ, ਹਿੰਮਤ ਰੱਖ। ਹੈਂ,
ਆਪਾਂ ਫਿਰ ਬੜੀ ਆਰਾਮ, ਸਲੋ ਪੇਸ ਨਾਲ ਚੱਲਦੇ ਹਾਂ।
ਚੱਲ ਸਲੋ ਸਲੋ ਚੱਲ। ਮੈਂ ਤਾਂ ਲਗਭਗ ਪਹੁੰਚ ਗਿਆ। ਹਾਂ, ਪਰ ਉਹ ਛੋਕਰੀ ਉੱਥੇ ਹੀ ਹੈ।
ਆਜਾ। So finally I have reached. ਥੋੜਾ ਹੀ ਬਾਕੀ ਹੈ। ਇਹਦੇ ਐਕਸਪ੍ਰੈਸ਼ਨ ਦੇਖਿਓ।
ਓ ਬਾਬੂ ਜੀ, ਲੱਗਦਾ ਮੇਰੀ ਦੋ ਹਜ਼ਾਰ ਪੱਚੀ ਸੌ ਕੈਲਰੀਜ਼ ਬਰਨ ਹੋ ਗਈ।
ਓਹੋ ਹੋ, ਅਤੇ ਸ਼ਹਿਰ ਦਾ ਵਿਊ ਦੇਖ ਕਿੰਨਾ ਵਧੀਆ ਆ ਰਿਹਾ ਉੱਪਰੋਂ।
ਹਾਂ, ਸੀਰੀਅਸਲੀ ਯਾਰ, ਉੱਥੇ ਉਹਨਾਂ ਨੇ ਕਿਵੇਂ ਲਿਖਿਆ ਹੋਣਾ?
ਕਿੱਥੇ
ਉਹ ਦੇਖੋ, ਸਿਕਸ ਸੈਵਨਟੀ ਨਾਈਨ ਫਿਫਟੀ ਸੈਵਨ ਸਮਥਿੰਗ ਕੁਛ।
ਲਿਖਿਆ ਹੋਣਾ ਕਿਸੇ ਤਰੀਕੇ। ਸਵਾਲ ਮੁੱਦਾ ਇਹ ਛੱਡ ਗਿਆ ਵੀ ਉੱਥੇ ਕਿਸੇ ਨੇ ਜਾ ਕੇ ਕਿਵੇਂ ਲਿਖਿਆ ਹੋਊਗਾ। ਓ ਹੋ ਹੋ,
ਉਹ ਇੱਧਰ ਵੀ ਕਾਫੀ ਕੁਛ ਲਿਖਿਆ। ਚਲੋ,
ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਜਿਵੇਂ ਅੱਜ ਤੂੰ ਪੌੜੀਆਂ ਪਾੜ ਕੇ ਚੜਿਆ ਈ। ਓਹੋ, ਚਲੋ ਅੱਗੇ ਦੇਖਦੇ ਹਾਂ ਕੀ ਹੈ। ਓ ਵਾਹ ਜੀ ਵਾਹ, ਆ ਕਿੰਨਾ ਸੋਹਣਾ ਓਏ। ਹੁਣ ਅਸੀਂ ਆ ਗਏ, ਉਧਰੋਂ ਅਸੀਂ ਪੌੜੀਆਂ ਚੜ੍ਹ ਕੇ ਆਏ ਆ ਤੇ ਇੱਧਰ ਪੌੜੀਆਂ ਲੈ ਕੇ ਥੱਲੇ I think ਮੰਦਿਰ ਬਣੇ ਹੋਏ ਨੇ, ਤਾਂ ਆਪਾਂ ਦੇਖਦੇ ਹਾਂ। ਓਕੇ, ਮੈਂ ਰੈਲੇਵੈਂਟ ਚੀਜ਼ਾਂ ਦਿਖਾਉਣਾ ਤੁਹਾਨੂੰ ਬਸ। ਇਹ ਸਾਰਾ ਪਹਾੜ ਹੈ, ਇਹਨੂੰ ਤਾਂ ਹੀ ਕੇਵ ਕਹਿੰਦੇ ਨੇ, ਬਾਟੂ ਕੇਵ। ਇਹ ਪਹਾੜ ਦੇ ਅੰਦਰ ਆ, ਮਤਲਬ ਪਹਾੜ ਵਿਚਾਲਿਓਂ ਖਾਲੀ ਕੀਤਾ ਹੋਇਆ ਹੈਗਾ। ਥੱਲੇ ਮੰਦਿਰ ਬਣੇ ਹੋਏ ਨੇ।
ਇਹ ਅੱਗੇ ਵੀ ਸਟੇਅਰਸ ਹੈਗੀਆਂ ਨੇ।
ਹਾਂ, ਚੜ੍ਹ ਲੇਂਗੀ ਅੱਗੇ ਵਾਲੀਆਂ ਪੌੜੀਆਂ?
ਹੁਣ ਤਾਂ ਚੱਲ ਵੀ ਇੰਨੀ ਹਾਈਟ ਨਹੀਂ। ਓ ਹੋ ਹੋ ਹੋ, ਧੰਨ ਭਾਈ ਉਹ ਨੇ ਜਿਨ੍ਹਾਂ ਨੇ ਇਹ ਪਹਾੜ ਖੋਦਿਆ ਪਹਿਲਾਂ ਤਾਂ। ਹਾਂ, ਇਹ ਤੇ ਸਾਡੇ ਚੱਲ ਕੇ ਆਉਣ ਤੱਕ ਵਾਹ ਨਹੀਂ ਚੱਲੀ। ਹਾਂ, ਬੜੀ ਦੁਨੀਆ ਬਈ, ਬੜੀ ਸਭ ਤੋਂ ਫੇਮਸ ਲੱਗਦਾ ਮੈਨੂੰ ਤਾਂ ਇਹ ਇੱਥੇ ਦਾ।
ਗਰਮੀ ਗਰਮੀ। ਕੁੜੀ ਸਾਡੀ ਦਿਸਦੀ ਨਹੀਂ ਪਈ। ਉਹ ਰਹੀ, ਉਹ ਯੈਲੋ ਜਿਹਾ ਸੂਟ ਵਿੱਚ ਦਿਖਦਾ, ਉਹ ਛੋਟਾ ਜਿਹਾ, ਉਹ ਰਹੀ।
ਐਕਸਪ੍ਰੈਸ਼ਨ ਚੈੱਕ ਕਰੋ। ਤੌਬਾ ਤੌਬਾ, ਕਿੱਥੇ ਆ ਗਈ।
ਮੈਨੂੰ ਕਿੰਨਾ ਡਰ ਲੱਗ ਰਿਹਾ ਹਾਈਟ ਤੋਂ।
ਅਹ ਕਬੂਤਰ ਦੇਖ ਕਿੰਨੇ ਸਾਰੇ ਨਾ।
ਆਪਾਂ ਇੰਨੀ ਉੱਪਰ ਗਏ ਤੇ ਹਾਏ ਹਾਏ,
ਹੋਰ ਹੈ। ਓਹੋ, ਸਹੀ ਗੱਲ ਹੈ, ਕਿੰਨਾ ਜ਼ਿਆਦਾ ਉੱਚਾ ਨਾ
ਮੇਰੀ ਨਾ ਦਿਲ ਨੂੰ ਵੀ ਦਿਲ ਕਾ ਦੌਰਾ ਪੈਣੇ ਵਾਲਾ ਹੋ ਗਿਆ ਨਾ।
ਵਿਊ ਇਹਦੇ।
ਗਿਆ ਅੱਜ ਤੋਂ ਕੰਮ ਬਸ। ਮੈਂ ਨਹੀਂ ਮੈਂ
ਇਹ ਫਸਟ ਟਾਈਮ ਤੇਰਾ ਐਕਸਪੀਰੀਅੰਸ ਹੈ ਨਾ ਇੰਨਾ ਉੱਚੀ ਚੜਨ ਦਾ?
ਸੀਰੀਅਸਲੀ ਮੈਨੂੰ ਹਾਈਟ ਤੋਂ ਬੜਾ ਡਰ ਲੱਗਦਾ।
ਮੈਂ ਦੋ ਤਿੰਨ ਥਾਵਾਂ ਤੇ ਚੜਿਆ ਹੋਇਆ, ਮਤਲਬ ਉੱਚੀਆਂ ਉੱਚੀਆਂ। ਇੱਕ ਬਿਆਸ ਪੌੜੀਆਂ ਹੈਗੀਆਂ ਨੇ ਉਹ, ਪਰ ਇੰਨੀਆਂ ਨਹੀਂ ਹੈਗੀਆਂ, ਪਰ ਇੱਕ ਦੋ ਜਗ੍ਹਾ ਦਾ ਹੋਰ ਐਕਸਪੀਰੀਅੰਸ ਕੀਤਾ ਹੋਇਆ ਮੈਂ। ਲਓ ਜੀ, ਇੰਡੀਆ ਦੇ ਹੋ ਗਏ ਆ ਨੌਂ ਛੱਤੀ ਤੇ ਇੱਥੋਂ ਦੇ ਕੁਆਲਾਲੰਪੁਰ Malaysia ਦੇ ਵੱਜ ਗਏ ਆ ਬਾਰਾਂ। ਤਾਂ ਬਾਰਾਂ ਵਜੇ ਦੇ ਅਕੋਰਡਿੰਗ ਅਸੀਂ ਮਾਰਨਿੰਗ ਦਾ ਕੁਝ ਵੀ ਨਹੀਂ ਖਾਧਾ ਕਿਉਂਕਿ ਜਲਦੀ ਨਿਕਲੇ ਸੀ, ਪਰ ਹੁਣ ਦੇਖਦੇ ਹਾਂ ਇੱਥੇ ਕੁਝ ਖਾਣੇ ਆ। ਇੱਥੇ ਕਹਿੰਦੇ ਇੰਡੀਅਨ ਰੈਸਟੋਰੈਂਟ ਹੈਗਾ, ਸੋ ਦੇਖਦੇ ਹਾਂ ਕਿਹੜਾ ਇੰਡੀਅਨ ਰੈਸਟੋਰੈਂਟ ਹੈ। ਮਿਲਿਆ ਕੁਛ ਇੰਡੀਅਨ? Yes, Indian entry. ਤੋਂ ਅਸੀਂ ਆਰਡਰ ਕੀਤਾ ਹੈਗਾ, ਸਾਊਥ ਟਰਾਈ ਕਰਨ ਲੱਗੇ ਹਾਂ, South Indian banana leaf set. ਇਹਦਾ ਪ੍ਰਾਈਸ ਹੈਗਾ ਦਸ ਰਿੰਗਟ, ਦਸ ਰਿੰਗਟ ਲਾਈਕ ਇੱਕ ਸੌ ਸੱਤਰ ਪਚੱਤਰ, ਮਤਲਬ ਮੈਂ ਰਿੰਗਟਸ ਦੇ ਅਕੋਰਡਿੰਗ ਦੱਸ ਰਿਹਾ, ਇੱਧਰ ਰਿੰਗਟ ਚੱਲਦਾ ਹੈਗਾ। White rice served with three types of vegetables. ਇਹ ਪਤਾ ਨਹੀਂ ਕੀ ਹੈ।
ਪਾਪੜ ਨਾ ਪਾਪੜ ਜਿਹਾ ਮਿਲ ਗਿਆ ਮੈਨੂੰ ਤਾਂ, ਹੋਰ ਮਿਲਿਆ।
ਓਕੇ, ਚਲੋ ਬਾਕੀ ਆ ਜਾਂਦਾ, ਫਿਰ ਦੇਖਦੇ ਹਾਂ ਆਪਾਂ। ਤੇ ਇੱਕ ਅਸੀਂ ਨੈਸ ਕੈਫੇ ਕੋਲਡ ਕਾਫੀ ਆਰਡਰ ਕੀਤੀ ਹੈ। ਓਕੇ, ਆਪਾਂ ਇਹ ਆਰਡਰ ਕਰਿਆ ਸੀਗਾ, ਉਹਦੇ ਵਿੱਚ ਸਾਨੂੰ ਇਹ ਮਿਲਿਆਗਾ। ਇਹ ਵੈਜੀਟੇਬਲਸ, ਗ੍ਰੀਨ ਵੈਜੀਟੇਬਲਸ ਹੀ ਨੇ ਲਗਭਗ, ਪਾਪੜ ਹੈ, ਰਾਈਸ, ਕਾਫੀ। ਓਕੇ, ਤੇ ਇਹ ਸਭ ਵੈਜੀਟੇਬਲਸ ਲਾਈਕ ਅਨਲਿਮਟਿਡ ਨੇ, ਜਿੰਨੀ ਵੀ ਕੋਈ ਖਾ ਲੇ, ਬਫੇ ਸਿਸਟਮ ਕਹਿ ਸਕਦੇ ਹੋ ਤੁਸੀਂ। ਤਾਂ ਓਕੇ, ਨਾਈਸ ਹੈ ਨਾ, ਸੋਹਣਾ ਬਣਾਇਆ।
ਯਮੀ।
ਓਕੇ, ਖੁਸ਼ ਹੋ ਗਈ ਏਸੀ ਚ ਆ ਕੇ। I don't know ਕਿ ਟੇਸਟ ਕਿੱਦਾਂ ਦਾ ਹੋਣਾ, ਬਟ ਆਪਾਂ ਟਰਾਈ ਕਰਨ ਲੱਗੇ ਹਾਂ।
ਵੈਸੇ ਸਾਨੂੰ ਖਾਣ ਦਾ ਸੂਰ ਤਾਂ ਨਹੀਂ ਆਉਂਦਾ।
ਭਿੰਡੀ ਹੈ, I think ਇਹ ਕੱਚੀ ਅੰਬੀ ਹੈ। Okay, let's see. ਇਹ ਆਪਣੇ ਪਾਕਿਸਤਾਨ ਤੋਂ ਨੇ ਅੰਕਲ ਜਿਹੜੇ ਸਾਨੂੰ ਘੁਮਾ ਰਹੇ ਨੇ, ਚਾਲੀ ਸਾਲ ਤੋਂ ਇੱਥੇ ਰਹਿ ਰਹੇ ਨੇ ਤੇ ਇੱਥੇ ਡੀਜ਼ਲ ਵੀ ਆਪ ਹੀ ਪਾਉਂਦੇ ਆ ਲੋਕ। ਅੰਕਲ ਵਧੀਆ ਨੇ, ਹਿੰਦੀ ਵੀ ਸਮਝਦੇ ਨੇ, ਬਟ ਆਪਾਂ ਨੂੰ ਕੋਈ ਚਲੋ ਲੈਂਗੁਏਜ ਬੈਰੀਅਰ ਹੈ ਨਹੀਂ। ਸੋ ਇਹ ਸਕਾਈਵੇ ਹੁਣ ਅਸੀਂ ਸਟਾਰਟ ਕਰਨਾ ਹੈਗਾ।
We hope you enjoy.
ਕਿੱਥੇ ਲਿਖਿਆ?
ਇਹ ਹੋਟਲ ਆ ਦੇਖੋ, ਫਸਟ ਵਰਲਡ ਹੋਟਲ।
ਹਾਂ, ਫਿਰ ਅਸਮਾਨ ਦੇ ਵਿੱਚ ਤਾਂ ਆਪਾਂ ਆ ਗਏ ਹੁਣ, ਦੁਨੀਆ ਤੇ ਕਿਤੇ ਥੱਲੇ ਹੀ ਰਹਿ ਗਈ।
ਸਹੀ ਗੱਲ ਹੈ, ਬੱਦਲਾਂ ਚ ਆਪਾਂ ਵੀ।
ਹਾਂ ਹਾਂ, ਤਾਂ ਹੀ ਥੋੜਾ ਥੋੜਾ ਧੁੰਦਲਾ ਜਿਹਾ।
ਆਹੋ, ਗੇਅਰ ਚੇਂਜ ਕਰਨਾ, ਗੇਅਰ ਸਪੀਡ ਚੱਕ ਦੇ। All fear and ये जंग छिड़ चुकी है अंकुश में और एक दूसरे लड़के में। ਥਰਡ।
ਗੋ ਫੁੱਲ ਨਾਲ ਐ ਭਜਾ ਦੇ, ਭਜਾ ਦੇ। ਕੁ- ਕੁ- ਕੂਏ ਚ ਨਾ ਲਾ ਦੀ ਕਿਤੇ। ਆਪ ਆ ਪੁਆਇੰਟਸ ਵੀ ਲੈ ਨਾ, ਟਿੱਬਿਆਂ ਟੁੱਬੇ ਚ ਨਾ ਮਾਰਦੀ ਕਿਤੇ। ਓਏ, ਬਚ ਗਈ। ਛੱਤੀ ਲਾਤੀ। ਓ ਢੀਂਡਸਾ ਸਾਹਿਬ ਕੋਟਲੇ ਚੱਲੇ ਜੇ। ਆ ਸ਼ਕਤੀਆਂ ਵੀ ਲਓ, ਸ਼ਕਤੀਆਂ ਵੀ ਲਓ। ਏ ਓ ਆ ਕੀ ਲਾਈ ਖੜੇ? ਏ ਓ ਓ ਆ ਤੇਰਾ ਮੱਥਾ ਪਾਟ ਗਿਆ ਤੇਰਾ। ਓਏ, you are fast.
ਮਰ ਮਰ ਮਰ। ਅੱਛਾ, ਤੇਰਾ ਟ੍ਰਿਗਰ ਹੈ ਰਾਉਂਡ ਰਾਉਂਡ ਜਾ।
ਸ਼ਰਮਾ ਗਿਆ।
Okay, how's your experience? This is video, video.
Hi, Jeremy. Oh yeah, hello. Hello, hello. From Indonesia.
How's your experience?
Uh, uh, surprise, uh, surprise and really tired.
Experience?
Really tired.
Tired? Okay, okay.
Yeah.
Okay, see you, bye.
Bye.
So ਅੱਜ ਦਾ ਦਿਨ ਪੂਰਾ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬੰਦਾ ਉੱਜੜਿਆ ਪਿਆ। ਓਕੇ, ਥੱਕ ਗਏ ਕਿਉਂਕਿ ਬਹੁਤ ਜ਼ਿਆਦਾ ਦੂਰ ਗਏ ਸੀ ਤੇ ਬਹੁਤ ਜ਼ਿਆਦਾ ਉਚਾਈ 'ਚ ਵੀ ਗਏ ਸੀਗੇ। ਬਾਕੀ ਚਲੋ ਸਾਰੀ ਗੱਲਬਾਤ ਬਹੁਤ ਵਧੀਆ ਸੀ। ਓਕੇ, ਹੁਣ ਜਾ ਰਹੇ ਹਾਂ ਰੂਮ 'ਚ।
ਉਹ ਪੌੜੀਆਂ ਵਾਲਾ ਤਾਂ ਥੋੜਾ ਬੜਾ ਔਖਾ ਬਣਿਆ।
ਮਾੜਾ ਜਿਹਾ ਬੜਾ ਔਖਾ, ਮਾੜਾ ਜਿਹਾ ਬੜਾ ਔਖਾ ਸੱਚੀ।
ਸੱਚੀ। ਮਤਲਬ ਤਾਂ ਬੰਦਾ ਦੱਬ ਕੇ ਖਾ ਕੇ ਜਾਏ ਫੇਰ ਮਤਲਬ ਕਿਤੇ ਜਾ ਲੱਗੇ ਨੀ ਤੁਰ ਹੋਣਾ ਜੇ ਮਤਲਬ ਕਈ ਖਾਲੀ ਪੇਟ ਤੇ ਕਿਤਨਾ ਚੱਕਰ ਆ ਰਹੇ ਧੱਕੇ ਗੇਰੇ ਮਤਲਬ ਹਾਈਟ ਮੇ ਕਮਜ਼ੋਰ ਦਿਲ ਵਾਲਾ ਨਾ ਜਾਏ ਹਾਈਟ ਹੂਟ ਤੇ ਜਾਣਾ।
ਫਿਰ ਤੇ ਜਮਾ ਨਹੀਂ ਤੁਰ ਹੋਣਾ ਜੇ ਦੱਬ ਕੇ ਖਾ ਕੇ ਜਾਓ। ਹਾਂ, ਅੱਛਾ, ਤੂੰ ਕਮਜ਼ੋਰ ਦਿਲ ਕੇ ਘੈਂਟ ਦਿਲ?
ਨਹੀਂ, ਮੈਂ ਕਿਉਂ ਕਮਜ਼ੋਰ ਦਿਲ, ਤੋਂ ਪਹੁੰਚ ਕੇ ਮੈਂ ਆ ਗਈ।
ਖੁੱਲ ਜਾ ਸਿਮ ਸਿਮ, चलता क्यों नहीं है? ਚਲੋ ਯਾਰ।